ਨੰਗਲ ਵਿੱਚ ਬੀਤੇ ਰਾਤ ਅੱਗ ਲੱਗਣ ਦੇ ਕਾਰਨ ਇੱਕ ਦੁਕਾਨ ਵਿੱਚ 10 ਤੋਂ 15 ਲੱਖ ਰੁਪਏ ਕੈਸ਼ ਅਤੇ ਕਰੋੜਾਂ ਦਾ ਸਮਾਨ ਦਾ ਨੁਕਸਾਨ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਨੰਗਲ ਜਵਾਹਰ ਮਾਰਕੀਟ ਵਿੱਚ ਪੈਂਦੀ ਕਾਲੇ ਸੋਨੂ ਦੀ ਹੱਟੀ ਦੇ ਵਿੱਚ ਅਚਾਨਕ ਅੱਗ ਲੱਗ ਗਈ, ਜਿਸ ਦੇ ਕਾਰਨ ਕਰੋੜਾਂ ਦਾ ਨੁਕਸਾਨ ਹੋਣ ਦੀ ਸੰਭਾਵਨਾ ਹੈ। ਇਸ ਅੱਗ ਦੇ ਵਿੱਚ ਕੰਪਿਊਟਰ, LCD, ਪੱਖੇ ਆਦਿ ਬਹੁਤ ਸਾਰਾ ਸਮਾਨ ਜਲ ਕੇ ਤਬਾਹ ਹੋ ਗਿਆ। ਦੁਕਾਨ ਦੇ ਮਾਲਕ ਨੇ ਦੱਸਿਆ ਕਿ ਉਹਨਾਂ ਨੂੰ ਸਵੇਰੇ 4 ਵਜੇ ਦੇ ਕਰੀਬ ਪਤਾ ਲੱਗਿਆ ਕਿ ਦੁਕਾਨ ਵਿੱਚ ਅੱਗ ਲੱਗ ਗਈ ਹੈ। ਜਿਵੇਂ ਹੀ ਦੁਕਾਨ ਦਾ ਸ਼ਟਰ ਖੋਲ੍ਹਿਆ ਗਿਆ, ਅੱਗ ਦੇ ਭਾਂਬੜ ਮੱਚਦੇ ਹੋਏ ਦਿਖਾਈ ਦਿੱਤੇ ਅਤੇ ਮੌਕੇ ਤੇ ਫਾਇਰ ਬ੍ਰਿਗੇਡ ਨੂੰ ਬੁਲਾ ਕੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ। ਉਦੋਂ ਤੱਕ ਦੁਕਾਨ ਵਿੱਚ ਪਿਆ ਸਾਰਾ ਸਮਾਨ ਜਲ ਕੇ ਖਾਕ ਹੋ ਚੁੱਕਾ ਸੀ।
ਰਜੇਸ਼ ਕੁਮਾਰ, ਫਾਇਰਮੈਨ, ਨਗਰ ਕੌਂਸਲ ਨੰਗਲ ਤੋਂ। ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਜਵਾਹਰ ਮਾਰਕੀਟ ਦੇ ਕੋਲ ਕਾਲੇ ਸੋਨੂ ਦੀ ਦੁਕਾਨ ਨੂੰ ਅੱਗ ਲੱਗ ਗਈ। ਮੌਕੇ 'ਤੇ ਜਾ ਕੇ ਦੇਖਿਆ, ਅੱਗ ਬਹੁਤ ਜ਼ਿਆਦਾ ਸੀਗੀ। ਇਸ ਵਿੱਚ ਦੁਕਾਨ ਦੇ AC, fridge, cooler ਤੇ ਗਰੋਸਰੀ ਦਾ ਸਮਾਨ ਸੀਗਾ, ਉਸ ਵਿੱਚ ਤੇ ਕਨਫੈਕਸ਼ਨਰੀ ਦਾ ਸਮਾਨ ਕਾਫੀ ਸੀਗਾ, ਉਹ ਜਲ ਕੇ ਸੁਆਹ ਹੋ ਗਿਆ ਹੈ ਤੇ ਕਾਫੀ ਸਮਾਨ ਨੂੰ ਬਚਾ ਲਿਆ ਗਿਆ ਹੈ।
ਖਰਚਾ ਕਿ ਨੁਕਸਾਨ ਕਿੰਨੇ ਕੁ ਦਾ ਹੋਇਆ?
ਘੱਟੋ ਘੱਟ 25 ਤੋਂ 30 ਲੱਖ ਦਾ ਨੁਕਸਾਨ ਦੱਸਿਆ ਗਿਆ ਮਾਲਕ ਦੁਆਰਾ ਤੇ ਕਮ ਸੇ ਕਮ 30-40 ਲੱਖ ਦਾ ਨੁਕਸਾਨ ਸਮਾਨ ਬਚਾ ਲਿਆ ਗਿਆ।
ਇਲੈਕਟ੍ਰੋਨਿਕ ਚੀਜ਼ਾਂ ਕਿਹੜੀ ਕਿਹੜੀ ਜਲੀਆਂ?
ਇਸ ਵਿੱਚ ਆਪਣਾ laptop ਵਗੈਰਾ, computer ਵਗੈਰਾ ਤੇ LCDਆਂ ਵਗੈਰਾ ਤੇ ਆਪਣਾ AC ਵਗੈਰਾ, ਪੱਖੇ, ਫਰਿੱਜ, ਸਾਰਾ ਕੁਝ ਸੁਆਹ ਹੋ ਚੁੱਕਿਆ।